ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ ਪਿੰਡ ਮੂਸੇਵਾਲੇ ਦੇ ਵਿੱਚ ਫ੍ਰੀ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੋਕ ਆਪਣਾ ਚੈੱਕਅਪ ਕਰਵਾ ਰਹੇ ਨੇ ਅਤੇ ਵਰਲਡ ਕੈਂਸਰ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਸਿੱਧੂ ਪਹਿਲਾਂ ਵੀ ਲਗਾ ਚੁੱਕੇ ਨੇ। ਇਸ ਮੌਕੇ ਤੇ ਚਾਰ ਸੌ ਪੱਚੀ ਮਰੀਜ਼ਾਂ ਨੇ ਹੁਣ ਤੱਕ ਚੈੱਕਅਪ ਲਈ ਆਪਣਾ ਨਾਮ ਹੈ ਜਿਹੜਾ ਦਰਜ ਕਰਵਾ ਲਿਆ। ਵੱਡੀ ਗਿਣਤੀ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ। Ludhiana Live ਲਈ ਬਿੱਟੂ ਬੁਢਲਾਡਾ ਦੀ ਰਿਪੋਰਟ।
ਹੀ ਵਧੀਆ ਇਹ ਉਪਰਾਲਾ ਕੀਤਾ ਗਿਆ ਗਾ। ਜਿਵੇਂ ਕਿ ਅੱਜ ਮਰਹੂਮ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਤੇ ਜਨਮ ਦਿਨ ਦੇ ਮੌਕੇ ਤੇ ਕੈਂਪ ਲਗਾਇਆ ਗਿਆ ਗਾ, ਜਿਸ ਵਿੱਚ ਕਿ ਫ੍ਰੀ ਕੈਂਸਰ ਚੈੱਕਅਪ ਦਾ ਕੈਂਪ ਲੱਗਾ ਹੋਇਆ ਗਾ। ਇੱਥੇ ਲੋਕਾਂ ਦਾ ਬਲੱਡ ਸ਼ੂਗਰ ਟੈਸਟ ਕੀਤੀ ਜਾ ਰਹੀ ਹੈ, ਉਹਨਾਂ ਦੇ ਹੱਡੀਆਂ ਟੈਸਟ ਕੀਤਾ ਜਾ ਰਿਹਾ ਹੈਗਾ। ਅਗਰ ਕੋਈ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਕਿਸੇ ਵੀ ਅ, ਪੱਖ ਦੇ ਵਿੱਚੋਂ, ਤਾਂ ਉਹਨਾਂ ਨੂੰ ਮੈਡੀਸਿਨ ਵੀ ਮੁਹੱਈਆ ਕੀਤੀ ਜਾ ਰਹੀ ਹੈ। ਔਰ ਉਸ ਦੇ ਨਾਲ ਹੈ ਕਿ ਲੋਕਾਂ ਨੂੰ ਮੈਸੇਜ ਕਨਵੇ ਕੀਤਾ ਜਾ ਰਿਹਾ ਹੈਗਾ ਕਿ ਉਹ ਆਪਣੀ ਸਿਹਤ ਦਾ ਧਿਆਨ ਰੱਖਣ ਅਤੇ ਜਿਹੜੀਆਂ ਬਿਮਾਰੀਆਂ ਚ ਲਾਉਂਦੀਆਂ ਨੇ ਚੀਜ਼ਾਂ, ਉਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ ਤੇ ਆਪਣੀ ਸਿਹਤ ਵੱਲ ਧਿਆਨ ਦੇਣ।
ਦਿਵਸ ਦਾ ਮਤਲਬ ਜਦੋਂ ਲਾਉਣ ਸ਼ੁਰੂ ਕੀਤਾ ਸੀ ਬਾਈ ਨੇ ਆਪਦੇ ਬਰਥਡੇ ਤੇ, ਤਾਂ ਲੋਕਾਂ ਨੂੰ ਇਹ ਲੈ ਕੇ ਚੱਲੇ ਸੀ ਵੀ ਸਾਡੇ ਪਿੰਡ ਦਾ ਜਿਹੜਾ ਅ, ਕੈਂਸਰ ਹੈ ਜਾਂ ਪੀਲਾ ਪੀਲੀਆ ਹੈ ਜਾਂ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਨੇ। ਤਾਂ ਉਹ ਜਦੋਂ ਵਿਚਰਦਾ ਸੀ ਲੋਕਾਂ ਦੇ ਵਿੱਚ, ਉਹ ਇੱਦਾਂ ਦੀਆਂ ਮਾਵਾਂ, ਭੈਣਾਂ, ਬਜ਼ੁਰਗ ਵੀਰ ਮਿਲਦੇ ਸੀ, ਤਾਂ ਉਹਨੂੰ ਦੇਖਦੇ ਹੋਏ ਫਿਰ ਸ਼ੁਰੂ ਕੀਤਾ ਸੀ। ਤਾਂ ਅਸੀਂ ਪਹਿਲੇ ਕੈਂਪ ਦੇ ਵਿੱਚ ਛੇ ਮਰੀਜ਼ ਅਸੀਂ ਕੈਂਸਰ ਦੇ ਫੜ ਲਏ ਸੀਗੇ, ਤਾਂ ਉਹਨੂੰ ਅਸੀਂ ਇਲਾਜ ਕਰਾਉਣ 'ਚ ਸਫਲ ਹੋ ਗਏ ਸੀ। ਤਾਂ ਫਿਰ ਉਸ ਤੋਂ ਬਾਅਦ ਫਿਰ ਮਤਲਬ ਲੜੀਵਾਰ ਚੱਲਦੇ ਆ ਰਿਹਾ। ਚਲੋ ਬਾਈ ਤਾਂ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਬਾਈ ਦੀ ਸੋਚ ਨੂੰ ਅਸੀਂ ਲੈ ਕੇ ਅੱਜ ਕੈਂਪ ਇਹ ਪਰਿਵਾਰ ਵੱਲੋਂ ਲਾਇਆ। ਸੋ ਸਾਡੀ ਉਮੀਦ ਹੈ ਵੀ ਅਸੀਂ ਅੱਜ ਵੀ ਪੂਰੇ ਇਲਾਕੇ ਭਰ ਦੇ ਵਿੱਚੋਂ ਕਾਫੀ ਮਰੀਜ਼ ਕੈਂਸਰ ਵਾਲੇ ਫੜ ਕੇ ਉਹਨਾਂ ਦਾ ਇਲਾਜ ਕਰਾਉਣ ਵਿੱਚ ਸਫਲ ਹੋ ਜਾਵਾਂਗੇ।